ਬੀਤੇ ਦਿਨੀ Punjabi ਇੰਡਸਟਰੀ ਨਾਲ ਜੁੜਦੀ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ, ਜਿਸ ਨੇ ਬਹੁਤ ਸਾਰੇ ਲੋਕਾਂ ਦੇ ਮਨ ਨੂੰ ਨਿਰਾਸ਼ ਕੀਤਾ। ਜੀ ਹਾਂ, ਦੱਸ ਦਈਏ Punjabi ਇੰਡਸਟਰੀ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਮਸ਼ਹੂਰ ਗਾਇਕ Gurdas Maan ਦੇ ਛੋਟੇ ਭਾਈ ਗੁਰਪੰਤ ਸਿੰਘ ਮਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਜੀ ਹਾਂ, ਅਚਾਨਕ ਆਈ ਇਸ ਖਬਰ ਨੇ Gurdas Maan ਅਤੇ ਉਹਨਾਂ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਸੁੱਟਿਆ ਤੇ ਦੱਸਿਆ ਜਾ ਰਿਹਾ ਸੀ ਕਿ Gurdas Maan ਦੇ ਛੋਟੇ ਭਾਈ ਕਾਫੀ ਚਿਰ ਤੋਂ ਕਿਸੇ ਨਾਮੁਰਾਦ ਬਿਮਾਰੀ ਨਾਲ ਜੂਝ ਰਹੇ ਸਨ, ਜਿਸ ਕਰਕੇ ਉਹ ਇਸ ਜੱਗ ਨੂੰ ਵਿਛੋੜਾ ਦੇ ਕੇ ਚਲੇ ਗਏ। ਦੱਸਦੀ ਹਾਲ ਹੀ 'ਚ ਗਾਇਕ ਦੇ ਭਰਾ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਨੇ ਸਭ ਨੂੰ ਇੱਕ ਵਾਰ ਭਾਵੁਕ ਕਰਕੇ ਰੱਖ ਦਿੱਤਾ। ਇਸ ਵੇਲੇ Gurdas Maan ਦੀਆਂ ਅੱਖਾਂ ਵੀ ਹੰਝੂਆਂ ਨਾਲ ਭਰ ਗਈਆਂ ਤੇ ਆਪਣੇ ਛੋਟੇ ਭਾਈ ਦੇ ਜਾਣ ਦੇ ਗਮ ਕਰਕੇ ਉਹ ਕਾਫੀ ਨਿਰਾਸ਼ ਨਜ਼ਰ ਆਏ ਤੇ ਮੀਡੀਆ ਨਾਲ ਗੱਲ ਕਰਦੇ ਹੋਏ Gurdas Maan ਨੇ ਆਖਿਆ ਕਿ ਉਹਨਾਂ ਦਾ ਭਾਈ ਬਹੁਤ ਹੀ ਚੰਗਾ ਸੀ, ਉਸਨੇ ਨਿਮਰਤਾ ਨਾਲ ਆਪਣਾ ਜੀਵਨ ਬਤੀਤ ਕੀਤਾ ਤੇ ਇਹ ਕਹਿੰਦੇ ਹੋਏ ਗਾਇਕ ਦੀਆਂ ਅੱਖਾਂ ਭਰੀਆਂ ਹੋਈਆਂ ਨਜ਼ਰ ਆਈਆਂ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਵੀ Gurdas Maan ਦੀਆਂ ਇਹਨਾਂ ਵੀਡੀਓਜ਼ ਨੇ ਕਾਫੀ ਭਾਵੁਕ ਵੀ ਕੀਤਾ।
ਆਪਣੇ ਲਈ ਨਹੀਂ ਕਰਾਂਗੇ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ। ਮਾਨ ਸਾਹਿਬ, ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ।
ਦੱਸਦੀ ਇਸ ਵੇਲੇ ਆਮ ਲੋਕਾਂ ਦੇ ਨਾਲ ਨਾਲ ਹੋਰ ਸਿਆਸੀ ਆਗੂ ਵੀ ਪਹੁੰਚੇ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਪਹੁੰਚੇ ਤੇ ਅਫਸੋਸ ਜ਼ਾਹਿਰ ਕੀਤਾ। ਜ਼ਰਾ ਇੱਕ ਵਾਰ ਤੁਸੀਂ ਵੀ ਵੇਖੋ ਇਹ ਤਸਵੀਰਾਂ।
ਜੇ ਆਪਣੇ ਲਈ ਨਹੀਂ ਕਰਾਂਗੇ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ। ਮਾਨ ਸਾਹਿਬ, ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਭਾਈ ਉੱਥੇ ਤੱਕ ਪਹੁੰਚਿਆ ਵੀ ਮੈਨੂੰ ਕੋਈ ਚੀਜ਼ ਤੋਂ ਚਾਹੀਦੀ।
ਡਿਸਕਲੋਜ਼ ਹੀ ਨਹੀਂ ਕੀਤਾ।
ਮਾਨ ਸਾਹਿਬ, ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ ਪਲੀਜ਼, thank you.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।